ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਗਰੂਪ ਸਿੰਘ। ਹੋਰ ਸਭ ਸੁਣਾਓ, ਠੀਕ ਠਾਕ? ਮਾਲਕ ਦੀ ਕਿਰਪਾ ਨਾਲ ਸਭ ਠੀਕ ਠਾਕ ਚਾਹੀਦੇ ਆ। ਤੁਹਾਡਾ ਕਿਸਾਨ ਲਾਈਫ ਪਿੰਡਾਂ ਵਿੱਚ ਸਵਾਗਤ ਆ। ਤੇ ਅੱਜ ਆਏ ਆ ਪੈਲੀਆਂ 'ਚ, ਕਣਕ ਨੂੰ ਫਿਰ ਪਾਣੀ ਦੇਣਾ ਸੀ। ਇਹ ਕਣਕਾਂ ਆਪਣੀਆਂ ਬੀਜੀਆਂ ਆ 20 ਨਵੰਬਰ ਦੀਆਂ ਤੇ ਟੈਂਪਰੇਚਰ ਤੁਹਾਨੂੰ ਪਤਾ ਕਾਫੀ ਐਕਾਂ ਜ਼ਿਆਦਾ ਹੋ ਗਿਆ ਹੈ। ਹਾਲੇ 8 ਕੁ ਦਾ ਟਾਈਮ ਹੋਇਆ ਸਵੇਰੇ ਤੇ ਧੁੱਪ ਵੇਖੋ ਕਿੰਨੀ ਜ਼ਿਆਦਾ ਲੱਗੀ ਹੈ। ਤੇ ਅਖੀਰਲਾ ਪਾਣੀ ਆਉਣਾ ਤੇ ਦਾਣਾ ਹਾਲੇ ਆਪਣਾ ਦੁੱਧ ਅੱਧਾ ਅੱਧਾ ਹੀ ਭਰਿਆ ਹੈ ਇਹਦੇ ਵਿੱਚੋਂ ਆਪਣਾ। ਤੇ ਇੱਕ ਪਾਣੀ ਦੀ ਇਹ ਫਿਰ ਮੰਗ ਕਰਨ ਡਈ ਤੇ ਆਪਾਂ ਕਿਹਾ ਫਿਰ ਲਾਸਟ ਪਾਣੀ ਇਹਨੂੰ ਲਾ ਦਿੰਦੇ ਆ। ਹਾਂਜੀ, ਕੁਛ ਥੋੜ੍ਹੇ ਥੋੜ੍ਹੇ ਕਿੱਲੇ ਕਰਕੇ ਭਰੀ ਜਾਓ। ਤੇ ਮੈਂ ਕਿਹਾ ਥੋੜ੍ਹੇ ਥੋੜ੍ਹੇ ਕਰਕੇ ਕਿੱਲੇ ਭਰ ਦਿੰਦੇ ਆ, ਕਿਉਂਕਿ ਹਨੇਰੀ ਦਾ ਵੀ ਡਰ ਹੁੰਦਾ ਅੱਜ ਕੱਲ੍ਹ। ਇਹ ਇੱਕ ਬਾਹਰ ਸੁਪਰ ਸੀਡਰ ਕਰਦੇ ਰਹੇ ਨਾ ਬਿਜਾਈ, ਤੁਹਾਨੂੰ ਦੱਸਿਆ ਸੀ ਟਰੈਕਟਰ ਨਵਾਂ ਲਿਆਂਦਾ ਸੀ, ਉਹਦੇ ਕਾਰਨ ਬਾਹਰ ਬੀਜਦੇ ਰਹੇ ਤੇ ਆਪਣੀਆਂ ਕਣਕਾਂ ਥੋੜ੍ਹੀਆਂ ਜਿਹੀਆਂ ਲੇਟ ਹੋਈਆਂ। ਇਹ 20 ਨਵੰਬਰ ਦੀ ਆ, ਤਾਂ ਕਰਕੇ ਇਹਨੂੰ ਥੋੜ੍ਹਾ ਪਾਣੀ ਲੇਟ ਵਾਲੀ ਲਾਉਣਾ ਪੈਣਾ ਹੈ, ਤਾਂ ਦੁੱਧ ਵਧੀਆ ਭਰ ਸਕੇ। ਬਾਕੀ ਅਗੇਤਰੀਆਂ ਕਣਕਾਂ ਤੇ ਦਾਣਾ ਲੈ ਗਈਆਂ, ਉਹ ਤੁਹਾਨੂੰ ਵਿਖਾ ਦਿੰਦੇ ਆ। ਬਾਕੀ ਵੀਰ ਜੀ, ਇਹ ਵੇਖੋ, ਆਂਹਦੇ ਕਈ ਆਖੀ ਜਾਂਦੇ ਸੁਪਰ ਸੀਡਰ ਦਾ ਕੋਈ ਫਾਇਦਾ ਹੈ ਨਹੀਂ, ਫਾਇਦਾ ਹੈ ਨਹੀਂ, ਪਰ ਇਹਦਾ ਫਾਇਦਾ ਹੀ ਆ। ਆਹ ਵੇਖੋ, ਹੁਣ ਲੇਟ ਕਣਕ ਬੀਜੀ ਆ ਸਾਰੀ, 20 ਨਵੰਬਰ ਦੀ ਆ। ਤੇ ਇਹਦਾ ਇੱਕ ਇਹ ਵਾਧਾ ਹੋਇਆ ਵੀ ਅੱਗੇ ਸਾਡਾ ਲੱਲੂ ਨਹੀਂ ਸੀ ਮਰਦਾ ਹੁੰਦਾ। ਜਿਹੜੀ ਆਪਾਂ ਕਣਕਾਂ ਵਾਹ ਕੇ ਬੀਜ ਦਿੰਦੇ ਹਨਾ, ਉਹਦੇ ਵਿੱਚ ਲੱਲੂ ਨਹੀਂ ਸੀ ਮਰਦਾ ਤੇ ਆਪਣਾ ਸਪਰੇਆਂ ਜਿੰਨੀਆਂ ਮਰਜ਼ੀ ਕਰਦੇ ਹਾਂ। ਐਕਾਂ ਸੁਪਰ ਸੀਡਰ ਨਾਲ ਬਿਜਾਈ ਕੀਤੀ ਆਪਣੀ ਸਿੱਧੀ, ਇੱਕ ਤੇ ਆਪਣਾ ਤੇਲ ਖਰਚ ਜ਼ਿਆਦਾ ਬਚ ਗਿਆ, ਇੱਕ ਆਪਣਾ ਲੱਲੂ ਨਹੀਂ ਹੋਇਆ, ਉਹ ਪੈਸੇ ਬਚ ਗਏ। ਤੇ ਲੱਲੂ ਵਾਲੀ ਸਪਰੇਅ ਕਰਨਾ, ਤੁਸੀਂ ਆਪ ਹੀ ਜ਼ਿਆਦਾ ਸਿਆਣੇ ਜੋ ਆਪਣੇ ਜ਼ਿਮੀਂਦਾਰ ਸਾਰੇ ਭਰਾ, ਵੀ ਜਿੰਨੀ ਸਪਰੇਅ ਹੋਈ ਜਾਊ ਕਣਕਾਂ ਨੂੰ ਲੱਲੂ ਵਾਲੀ, ਓਨਾ ਹੀ ਉਹਦਾ ਝਾੜ ਘਟਣਾ ਫਸਲ ਦਾ। ਤੇ ਆਹ ਵੇਖੋ ਲੱਲੂ ਨਹੀਂ ਹੋਇਆ, ਇਹ ਸਭ ਤੋਂ ਵੱਡਾ ਵਧੀਆ ਕੰਮ ਆ ਵੀ ਸੁਪਰ ਸੀਡਰ ਨਾਲ ਕਣਕ ਬੀਜੋ, ਪਰ ਇਹ ਆ ਵੀ ਆਪਣੀਆਂ ਆਪਣੀਆਂ ਪੈਲੀਆਂ ਵੇਖ ਕੇ ਬੀਜੋ। ਜਿਹਦੇ ਤੇ ਆਪਣਾ ਕੋਈ ਕੱਲਰ ਆ, ਪੈਲੀ ਆਪਣੀ ਪਾਣੀ ਘੱਟ ਪੀਂਦੀ ਆ, ਉਹ ਆਪਣੀ 272 ਤੇ ਆਹ 187 ਆ, ਇਹਦੀ ਬਿਜਾਈ ਕਰੋ। ਤੇ ਬਾਕੀ ਜਿਹੜੇ ਆਪਣੇ ਕੋਈ ਪੈਲੀਆਂ ਜਿਨ੍ਹਾਂ ਦੀਆਂ ਜ਼ਿਆਦੀਆਂ ਪਾਣੀ ਪੀ ਜਾਂਦੀਆਂ ਵਧੀਆ, ਉਹਨਾਂ ਤੋਂ 303 ਦੀ ਬਿਜਾਈ ਆਪਾਂ ਕਰ ਸਕਦੇ ਹਾਂ। ਉਹ ਵੀ ਵੈਰਾਈਟੀਆਂ ਬੜੀਆਂ ਵਧੀਆ, 303, 222, ਉਹ ਜਿਹੜੀਆਂ ਪੈਲੀਆਂ ਪਾਣੀ ਪੀਂਦੀਆਂ ਉਹਨਾਂ 'ਚ ਆ। ਬਾਕੀ ਵੇਖ ਹੀ ਸਕਦੇ ਤੁਸੀਂ ਕਣਕਾਂ ਆਪਣੀਆਂ। ਬਾਕੀ ਲਾਈਟ ਤੇ ਐਕਾਂ ਵੀ ਜੀ ਦਿਨ ਤੇ ਆਉਂਦੀ ਆ ਰਮਾਨ ਨਾਲ, ਤੇ ਦਿਨ ਤੇ ਪਾਣੀ ਲੱਗੀ ਜਾਂਦਿਆ ਏ। 4-4 ਘੰਟੇ 'ਚ ਆਪਣਾ 1.5-1.5 ਕਿੱਲਾ ਥਾਂ ਸਮਰਸੀਬਲ ਕੱਢੀ ਜਾਂਦੀਆਂ ਏ। ਜਿਹੜੀਆਂ ਤਾਂ ਆਪਣੀਆਂ ਬੰਬੀਆਂ ਇਕੱਠੀਆਂ, ਉਹਨਾਂ ਦਾ ਤੇ ਜ਼ਿਆਦਾ ਸੁੱਖ ਆ। ਤੇ ਦਿਨੇ ਦਿਨੇ ਪਾਣੀ ਲਾਓ ਪਤਲਾ ਪਤਲਾ ਤੇ ਆਪਣਾ ਫਿਰ ਝਾੜ ਵਧਾਓ। ਐਕਾਂ ਹੁਣ ਪੰਜਾਬ ਦੇ ਕੁਛ ਇਹੋ ਜਿਹੇ ਰਕਬੇ ਆ ਵੀ ਜਿਨ੍ਹਾਂ 'ਚ ਬਾਰਿਸ਼ ਬਹੁਤ ਘੱਟ ਹੋਈ ਹੈ, ਹਨੇਰੀ ਨੂਰੀ ਜ਼ਿਆਦਾ ਵਗੀ ਆ, ਤੇ ਇਸ ਲਈ ਕਰਕੇ ਥੱਲੇ ਆਪਣਾ ਨਮੀ ਨਹੀਂ ਹੈਗੀ। ਆਹ ਵੇਖੋ ਨਾ, ਪੈਲੀਆਂ ਪੂਰੀਆਂ ਚਿੱਟੀਆਂ ਹੋਈਆਂ ਆ ਤੇ ਪਾਣੀ ਇੱਕ ਇੱਕ ਮੰਗਣ ਦੀਆਂ। ਆਪਾਂ ਕਿਹਾ ਪਾਣੀ ਇੱਕ ਇੱਕ ਲਾਉਣਾ ਹੀ ਪੈਣਾ, ਪਤਲਾ ਪਤਲਾ ਪਾਣੀ ਫੇਰੀ ਜਾਓ।
ਪਾਣੀ ਪੂਣੀ ਫੇਰ। ਆਹ ਵੀਰ ਜੀ, ਨਵੀਂ ਆਪਣਾ B826 ਆਇਆ ਹੈ। ਇਹ ਇੱਕ ਨਵੀਂ ਵੈਰਾਈਟੀ ਆਈ ਆ ਤੇ ਇਹਦਾ ਇੱਕ ਪਤਾ ਲੱਗਣਾ ਵੀ ਕੀ ਨਿਕਲਦੀ ਆ। ਜਿਸ ਤਰ੍ਹਾਂ ਪਰੋਂ 1847 ਆਈ ਸੀ, ਐਤਕਾਂ ਵੀ ਇੱਕ ਇੱਕ ਕਿੱਲਾ ਬੀਜਿਆ ਆ ਤੇ ਫਿਰ ਪਤਾ ਲੱਗ ਜੂਗਾ ਵੀ ਕਿੰਨਾ ਕੁ ਨਿਕਲਦਾ ਤੇ ਫਿਰ ਗਾਂਹ ਦਾ ਬੀਜ ਰੱਖ ਲਾਂਗੇ ਜੇ ਤੇ ਚੰਗੀ ਰਹੂ। ਇਹ ਤੇ ਆਪਣੇ ਵੱਲੋਂ ਤੇ 272 ਤੇ 187 ਜ਼ਿਆਦਾ ਪਾਸ ਹੈ, ਕਿਉਂਕਿ ਇਹਨਾਂ ਦਾ ਆਪਣਾ ਨਾੜ ਵੀ ਸਖਤ ਆ ਤੇ ਆਪਣੀ ਬਿਮਾਰੀ ਵੀ ਘੱਟ ਇਹਨਾਂ ਨੂੰ ਆਉਂਦੀ ਆ। ਇੱਕ ਇਹ ਆਪਣਾ ਆ ਵੀ ਇਹਨਾਂ ਦਾ ਵਾਧਾ ਕਲਰ ਪੈਲੀਆਂ 'ਚ ਵੀ, ਦੂਸਰੀਆਂ 'ਚ ਵੀ ਨਾੜ ਚੰਗਾ ਹੁੰਦਾ, ਤੂੜੀ ਵੀ ਚੰਗੀ ਬਣ ਜਾਣੀ ਆ ਤੇ ਆਪਣੇ ਦਾਣੇ ਵੀ ਚੰਗੇ ਲੈ ਜਾਂਦੀਆਂ। ਇਹ ਵੈਰਾਈਟੀ ਹੁਣ ਹੈ ਤਾਂ ਸਾਰਿਆਂ ਜ਼ਿਆਦਾ ਕਾਮਯਾਬ ਆ। ਹੁਣ ਵੇਖੋ 826 ਐਤਕਾਂ ਕੀ ਕਰਦੀ ਆ, ਜੇ ਤੇ ਵਧੀਆ ਨਿਕਲੇਗੀ, ਸਰਕਾਰ ਵੱਲੋਂ ਪ੍ਰਾਪਤ ਹੈ, ਮਾਣ ਪ੍ਰਾਪਤ, ਤੇ ਫਿਰ ਗਾਂਹ ਦਾ ਬੀਜ ਰੱਖ ਲਾਂਗੇ ਤੇ ਆਪਣੀਆਂ ਤਾਂ ਪਹਿਲੀਆਂ ਵੈਰਾਈਟੀਆਂ ਹੈਗੀਆਂ ਹੀ ਆ। 8 ਵਜੇ ਫਿਰ ਲਾਈਟ ਆ ਗਈ ਸੀ ਤੇ ਪਾਣੀ ਲਾਤਾ ਸੀ। ਤੇ ਹੋਰ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲਾਈਕ ਮਾਰਿਓ ਅਤੇ ਕਮੈਂਟ ਕਰਕੇ ਦੱਸਿਓ ਅਖੀਰਲਾ ਪਾਣੀ ਕਿੰਨੇ ਕਿੰਨੇ ਲਾਇਆ ਤੇ ਕਿੰਨੇ ਕਿੰਨੇ ਨਹੀਂ ਲਾਇਆ। ਓਕੇ ਜੀ, ਧੰਨਵਾਦ ਸਾਰਿਆਂ ਨੂੰ।